Hello guys, welcome back to my YouTube channel All rounder J K. ਦੋਸਤੋ, ਆਪਾਂ ਗੱਲ ਕਰਦੇ ਹਾਂ ਰਾਜਵੀਰ ਜਵੰਦਾ ਦੀ, ਜਿਹੜਾ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ, ਕਿਉਂਕਿ ਦੋਸਤੋ ਰਾਜਵੀਰ ਜਵੰਦਾ ਪਿਛਲੇ ਦਿਨੀ ਆਪਣੇ ਦੋ ਬੱਚੇ, ਘਰਵਾਲੀ ਤੇ ਮਾਤਾ ਤੇ ਆਪਣੇ ਯਾਰਾਂ ਦੋਸਤਾਂ ਤੋਂ ਇਲਾਵਾ ਆਪਣੇ ਲੱਖਾਂ ਚਾਹੁਣ ਵਾਲਿਆਂ ਨੂੰ ਰੋਂਦੇ ਛੱਡ ਕੇ ਇਸ ਦੁਨੀਆ ਨੂੰ ਜਿਹੜਾ ਉਹ ਅਲਵਿਦਾ ਕਹਿ ਗਿਆ। ਦੋਸਤੋ, ਰਾਜਵੀਰ ਜਵੰਦਾ ਇੱਕ ਅਜਿਹਾ ਸਿੰਗਰ ਸੀ ਜਿਹੜਾ ਕਦੇ ਵੀ ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ ਫਸਿਆ, ਕਦੇ ਵੀ ਉਸ ਦੀ ਇਸ ਤਰ੍ਹਾਂ ਦੀ ਕੋਈ ਵੀ ਵੀਡੀਓ ਜਿਹੜੀ ਲੜਾਈ ਝਗੜੇ ਵਾਲੀ ਜਾਂ ਵੈਰ ਵਿਰੋਧਤਾ ਵਾਲੀ ਕਦੇ ਵੀ ਸੋਸ਼ਲ ਮੀਡੀਆ ਤੇ ਨਹੀਂ ਆਈ। ਜਿਹੜਾ ਰਾਜਵੀਰ ਜਵੰਦਾ ਸੀ ਉਹ ਬਹੁਤ ਜ਼ਿਆਦਾ ਹਸਮੁਖ ਸੁਭਾਅ ਦਾ ਬੰਦਾ ਸੀ, ਹਮੇਸ਼ਾ ਹੱਸਦਾ ਰਹਿੰਦਾ ਸੀ ਤੇ ਇਸੇ ਕਰਕੇ ਜਿਹੜੇ ਉਸਦੇ ਬਹੁਤ ਜ਼ਿਆਦਾ ਜਿਹੜੇ ਸ਼ੋਅ ਲੱਗਦੇ ਸੀ ਉਹ ਉਹ ਹਮੇਸ਼ਾ ਸਾਫ਼ ਸੁਥਰੇ ਤੇ ਸੱਭਿਆਚਾਰਕ ਗੀਤ ਗਾਉਂਦਾ ਸੀ। ਇਸੇ ਕਰਕੇ ਉਸਨੇ ਆਪਣੇ ਲੱਖਾਂ ਚਾਹੁਣ ਵਾਲਿਆਂ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਬਣਾਈ ਹੋਈ ਸੀ। ਰਾਜਵੀਰ ਜਵੰਦਾ ਦੇ ਜੇਕਰ ਆਪਾਂ ਯਾਰਾਂ ਦੋਸਤਾਂ ਦੀ ਗੱਲ ਕਰੀਏ ਤਾਂ ਹਰਭਜਨ ਉਹਨਾਂ ਚੋਂ ਇੱਕ ਅਜਿਹਾ ਸੀ ਜਿਸ ਦੇ ਨਾਲ ਉਹਦੀ ਬਹੁਤ ਜ਼ਿਆਦਾ ਨੇੜਤਾ ਸੀ। ਇਸੇ ਕਰਕੇ ਹਰਭਜਨ ਮਾਨ ਨੂੰ ਉਸੇ ਉਸ ਵੇਲੇ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ ਜਦੋਂ ਅੰਤਿਮ ਸੰਸਕਾਰ ਵੇਲੇ ਰਾਜਵੀਰ ਜਵੰਦਾ ਨੂੰ ਲਿਜਾਇਆ ਜਾਂਦਾ ਤੇ ਉੱਥੇ ਆਖਰੀ ਵਾਰ ਮੂੰਹ ਦੇਖਣਾ ਹੁੰਦਾ ਰਾਜਵੀਰ ਜਵੰਦਾ ਦਾ, ਤਾਂ ਜਿਹੜੇ ਆਮ ਲੋਕ ਹੁੰਦੇ ਨੇ ਉਹ ਉਹਦੇ ਉੱਪਰ ਚੜ੍ਹ ਚੜ੍ਹ ਕੇ ਜਿਹੜਾ ਫੋਟੋਆਂ ਖਿੱਚਦੇ ਨੇ, ਤਸਵੀਰਾਂ ਖਿੱਚਦੇ ਨੇ, ਜਿਸ 'ਤੇ ਜਿਹੜਾ ਹਰਭਜਨ ਮਾਨ ਨੂੰ ਗੁੱਸਾ ਆ ਜਾਂਦਾ ਹੈ, ਕਿਉਂਕਿ ਇਸ ਨਾਲ ਜਿਹੜੀ ਲਾਸ਼ ਦੀ ਉਹ ਇੱਕ ਤਰ੍ਹਾਂ ਦਾ ਨਿਰਾਦਰ ਹੁੰਦਾ। ਇਸੇ ਕਰਕੇ ਜਿਹੜਾ ਹਰਭਜਨ ਮਾਨ ਹੈ ਜਿਹੜਾ ਉਹਨਾਂ ਨੂੰ ਫੋਟੋਆਂ ਖਿੱਚਣ ਤੋਂ ਰੋਕਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ, ਤੇ ਇਸੇ ਕਰਕੇ ਉਸ ਨੂੰ ਥੋੜ੍ਹਾ ਗੁੱਸਾ ਆ ਜਾਂਦਾ। ਤੇ ਉਹ ਵੈਸੇ ਜਿਹੜਾ ਆਪਾਂ ਹਰਭਜਨ ਮਾਨ ਦੇ ਜੇਕਰ ਸੁਭਾਅ ਦੀ ਗੱਲ ਕਰੀਏ ਤਾਂ ਉਹ ਬਹੁਤ ਹੀ ਨਿੱਘੇ ਸੁਭਾਅ ਦਾ ਬੰਦਾ ਹੈ, ਪਰ ਤੁਹਾਨੂੰ ਪਤਾ ਹੈ ਕਿ ਜਦੋਂ ਕੋਈ ਬਹੁਤ ਜ਼ਿਆਦਾ ਦਿਲ ਦੇ ਨੇੜੇ ਹੋਵੇ ਤੇ ਉਹ ਚਲਾ ਜਾਵੇ, ਦੂਰ ਹੋ ਜਾਵੇ, ਤਾਂ ਜਿਹੜਾ ਮਨ ਹੈ ਜਿਹੜਾ ਉਹ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ ਤੇ ਨਿਰਾਦਰ ਹੁੰਦੇ ਦੇਖ ਕੇ ਆਪਾਂ ਉਹ ਥੋੜ੍ਹਾ ਜਿਹੜਾ ਗੁੱਸਾ ਆ ਜਾਂਦਾ, ਚਾਹੇ ਹਰਭਜਨ ਮਾਨ ਹੋਵੇ, ਚਾਹੇ ਆਪਾਂ, ਚਾਹੇ ਕੋਈ ਵੀ ਹੈ। ਅਗਰ ਕੋਈ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੁੰਦਾ ਤੇ ਉਸਦਾ ਅਗਰ ਨਿਰਾਦਰ ਹੋਵੇ ਤੇ ਉਹ ਵੀ ਮ੍ਰਿਤਕ ਦੇਹ 'ਤੇ, ਤਾਂ ਥੋੜ੍ਹਾ ਜਿਹਾ ਗੁੱਸਾ ਆ ਜਾਂਦਾ। ਵੈਸੇ ਉਸਦਾ ਸੁਭਾਅ ਜਿਹੜਾ ਬਹੁਤ ਵਧੀਆ ਹੈ। ਅਤੇ ਜਿਹੜਾ ਹਰਭਜਨ ਮਾਨ ਸੀਗਾ ਉਹ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਜੱਸ ਬਾਜਵਾ ਅਤੇ ਰਣਜੀਤ ਰਣਜੀਤ ਬਾਵਾ ਵਾਂਗੂ ਜਿਹੜਾ ਫੋਰਟਿਸ ਹੋਸਪਿਟਲ ਦੇ ਵਿੱਚ ਜਦੋਂ ਦਾਖਲ ਸੀ ਤਾਂ ਉਹਨਾਂ ਦਾ ਪਤਾ ਲੈਣ ਜਾਂਦੇ ਹੁੰਦੇ ਸੀ ਅਤੇ ਸੋਸ਼ਲ ਮੀਡੀਆ 'ਤੇ ਵੀ ਜਿਹੜਾ ਉਹ ਸਾਨੂੰ ਅਰਦਾਸ ਬੇਨਤੀਆਂ ਕਰਨ ਲਈ ਜਿਹੜਾ ਬੇਨਤੀ ਕਰਦੇ ਹੁੰਦੇ ਸੀਗੇ। ਇਸੇ ਕਰਕੇ ਜਿਹੜਾ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਸੀਗਾ। ਕੰਵਰ ਗਰੇਵਾਲ ਦੇ ਹੱਥਾਂ ਦੇ ਵਿੱਚ ਤੁਸੀਂ ਇੱਕ ਮਾਲਾ ਦੇਖ ਰਹੇ ਹੋ। ਜਦੋਂ ਇਹ ਰਾਜਵੀਰ ਜਵੰਦਾ ਦੇ ਉੱਪਰ ਜਿਹੜੀ ਇਹ ਅੰਤਿਮ ਅਰਦਾਸ ਵੇਲੇ ਜਿਹੜੀ ਮਾਲਾ ਸੀਗੀ, ਤਾਂ ਜਿਹੜਾ ਕੰਵਰ ਗਰੇਵਾਲ ਸੀ ਇਹ ਮਾਲਾ ਨੂੰ ਚੱਕ ਕੇ ਇੱਕ ਸਾਈਡ 'ਤੇ ਬੈਠ ਗਿਆ ਅਤੇ ਬਹੁਤ ਜ਼ਿਆਦਾ ਭਾਵੁਕ ਹੋ ਗਿਆ ਸੀਗਾ। ਅਤੇ ਉਸ ਦੇ ਨਾਲ ਬਹੁਤ ਜ਼ਿਆਦਾ ਜਿਹੜੇ ਸਿੰਗਰ ਸੀਗੇ ਉਹ ਵੀ ਬਹੁਤ ਜ਼ਿਆਦਾ ਭਾਵੁਕ ਸੀ ਪਰਿਵਾਰ ਦੀ ਜਿਹੜੀ ਹਾਲਤ ਨੂੰ ਦੇਖ ਕੇ। ਇਸੇ ਕਰਕੇ ਜਿੰਨੇ ਵੀ ਉਸਦੇ ਨੇੜਲੇ ਸਿੰਗਰ ਸੀ ਜਿਨ੍ਹਾਂ ਨਾਲ ਉਹਦੀ ਬਹੁਤ ਜ਼ਿਆਦਾ ਨੇੜਤਾ ਸੀ, ਜਿਵੇਂ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਰਣਜੀਤ ਬਾਵਾ, ਜੱਸ ਬਾਜਵਾ, ਹਰਭਜਨ ਮਾਨ, ਸਤਿੰਦਰ ਸਰਤਾਜ ਵਰਗੇ ਜਿੰਨੇ ਵੀ ਜਿਹੜੇ ਸਿੰਗਰ ਆਏ ਸੀ, ਚਾਹੇ ਉਹ ਮਨਕੀ ਮਨਕੀਰਤ ਔਲਖ ਹੋਵੇ ਜਾਂ ਕਰਮਜੀਤ ਅਨਮੋਲ ਹੋਵੇ ਜਾਂ ਬੱਬੂ ਮਾਨ ਹੋਵੇ, ਚਾਹੇ ਆਪਣਾ ਗੁਲਾਬ ਸਿੱਧੂ ਵਰਗੇ ਜਿਹੜੇ ਬਹੁਤ ਜ਼ਿਆਦਾ ਸਿੰਗਰ ਸੀ ਜਿਹੜੇ ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਏ ਸੀ। ਅਤੇ ਜਿਹੜੇ ਉਹਨਾਂ ਦੇ ਕੰਵਰ ਗਰੇਵਾਲ ਅਤੇ ਜੋ ਕੁਲਵਿੰਦਰ ਬਿੱਲਾ ਸੀ, ਜਿਹੜੇ ਉਹਨਾਂ ਦੇ ਬਚਪਨ ਤੋਂ ਉਹਨਾਂ ਦੇ ਸਾਥੀ ਰਹੇ ਨੇ, ਉਹਨਾਂ ਦੇ ਨਾਲ ਹੀ ਪੜ੍ਹੇ ਨੇ ਅਤੇ ਇਕੱਠੇ ਉਹ ਉਹਨਾਂ ਦਾ ਜਿਹੜਾ ਆਪਣੇ ਜ਼ਿਆਦਾ ਟਾਈਮ ਉਹਨਾਂ ਨੇ ਬਿਤਾਇਆ। ਇਸ ਕਰਕੇ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਉਹਨਾਂ ਦੇ ਬਹੁਤ ਜ਼ਿਆਦਾ ਨੇੜੇ ਸੀ, ਤਾਂ ਉਹਨਾਂ ਨੇ ਫੈਸਲਾ ਲਿਆ ਕਿ ਸੀ ਕਿ ਜਿਹੜੇ ਉਹਨਾਂ ਦੇ ਸ਼ੋਅ ਬੁੱਕ ਕੀਤੇ ਹੋਏ ਨੇ ਬਵੰਜਾ, ਉਹ ਉਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਉਹ ਬਵੰਜਾ ਸ਼ੋਅ ਜਿਹੜੇ ਇਹ ਲਾਉਣਗੇ ਤੇ ਉਹਨਾਂ ਤੋਂ ਜੋ ਵੀ ਪੈਸਾ ਇਕੱਠਾ ਹੋਊਗਾ ਉਹ ਪਰਿਵਾਰ ਨੂੰ ਦਿੱਤਾ ਜਾਊਗਾ। ਤੇ ਕੱਲ੍ਹ ਦੇ ਦਿਨ ਜਿਹੜਾ ਬਾਰਾਂ ਅਕਤੂਬਰ ਨੂੰ ਜਿਹੜਾ ਰਾਜਵੀਰ ਜਵੰਦਾ ਦਾ ਭੋਗ ਆ ਉਹਨਾਂ ਦੇ ਪਿੰਡ ਪੋਨਾ ਦੇ ਵਿੱਚ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਪਹੁੰਚੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਿਓ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦੇ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲੈਣਾ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ।